ਸਭ ਤੋਂ ਪਹਿਲਾਂ ਇਹ ਤਸਵੀਰਾਂ ਦੇਖੋ, ਇਸ 'ਚ ਇੱਕ ਮਾਂ ਤੇ 3 ਸਾਲ ਦੀ ਬੇਟੀ ਤੁਰੀਆਂ ਜਾ ਰਹੀਆਂ ਨੇ ਤੇ ਫਿਰ ਇਸੇ ਮਾਂ ਨੇ ਆਪਦੀ ਬੇਟੀ ਨੂੰ ਜਿੰਦਾ ਹੀ ਇੱਕ ਨਦੀ 'ਚ ਸੁੱਟਤਾ ਤੇ ਉਸ ਤੋਂ ਬਾਅਦ ਹੱਸਦੀ ਰਹੀ। 16 ਦਸੰਬਰ 2025 ਰਾਤ 10:30 ਵਜੇ ਦੇ ਆਸ-ਪਾਸ ਦਾ ਟਾਈਮ ਸੀ। ਕਰੀਬ 28 ਸਾਲ ਦੀ ਇੱਕ ਔਰਤ ਅਜਮੇਰ ਦੀਆਂ ਸੜਕਾਂ ਤੇ ਘੁੰਮ ਰਹੀ ਸੀ। ਜਦੋਂ ਇੱਧਰ-ਉੱਧਰ ਸੜਕਾਂ ਦੇ ਉੱਤੇ ਘੁੰਮ ਰਹੀ ਸੀ ਤਾਂ ਕਦੇ ਉਹ ਆਪਦੀ ਬੇਟੀ ਦਾ ਹੱਥ ਫੜਦੀ ਤੇ ਕਦੇ ਉਸ ਨੂੰ ਗੋਦੀ 'ਚ ਲੈ ਲੈਂਦੀ। ਇਸੇ ਵਿਚਕਾਰ ਸੜਕ ਉੱਪਰ ਜੋ ਵੀ ਖਾਣ ਪੀਣ ਦਾ ਸਮਾਨ ਦਿਖਾਈ ਦਿੰਦਾ, ਉਹ ਬੇਟੀ ਨੂੰ ਦਿਖਾਉਂਦੀ ਤੇ ਕਹਿੰਦੀ ਕਿ ਤੈਨੂੰ ਇਹ ਚਾਹੀਦਾ? ਬੇਟੀ ਹਾਂ ਕਰਦੀ ਤਾਂ ਮਾਂ ਉਸ ਨੂੰ ਦਬਾ ਦਿਆ ਕਰਦੀ ਸੀ, ਬਿਲਕੁਲ ਉਵੇਂ ਜਿਵੇਂ ਕਿਸੇ ਕੈਦੀ ਦੀ ਫਾਂਸੀ ਤੋਂ ਪਹਿਲਾਂ ਉਸ ਦੀ ਹਰ ਇੱਛਾ ਪੂਰੀ ਕੀਤੀ ਜਾਂਦੀ ਆ। ਇਹ ਦੋਨੋਂ ਇਸੇ ਤਰ੍ਹਾਂ ਚੱਲਦੀਆਂ ਚੱਲਦੀਆਂ ਅਨਾਰ ਸਾਗਰ ਝੀਲ ਦੇ ਕਿਨਾਰੇ ਪਹੁੰਚਦੀਆਂ ਨੇ ਤੇ ਉੱਥੇ ਝੀਲ ਦੇ ਕਿਨਾਰੇ ਦੋਵੇਂ ਬੈਠ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਔਰਤ ਵੱਲੋਂ ਬੇਟੀ ਨੂੰ ਆਪਦੀ ਗੋਦੀ 'ਚ ਬਿਠਾਇਆ ਜਾਂਦਾ ਤੇ ਲੋਰੀ ਸੁਣਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਬੇਟੀ ਵੀ ਤੁਰਦੇ ਹੋਏ ਥੱਕ ਚੁੱਕੀ ਸੀ ਤੇ ਉਹ ਆਪਦੀ ਮਾਂ ਦੀ ਗੋਦੀ 'ਚ ਹੀ ਸੌਂ ਗਈ। ਮਾਂ ਵੱਲੋਂ ਬੇਟੀ ਨੂੰ ਆਵਾਜ਼ ਲਾਈ ਜਾਂਦੀ ਆ ਕਿ ਆਰੂ ਬੇਟਾ, ਕੀ ਤੂੰ ਸੌਂ ਗਈ? ਪਰ ਕੋਈ ਜਵਾਬ ਨਹੀਂ ਆਉਂਦਾ, ਕਿਉਂਕਿ ਉਹ ਆਪਦੀ ਮਾਂ ਦੀ ਗੋਦੀ 'ਚ ਆਰਾਮ ਦੇ ਨਾਲ ਸੁੱਤੀ ਹੋਈ ਸੀ। ਉਸ ਨੂੰ ਨਾ ਕੋਈ ਚਿੰਤਾ ਸੀ ਨਾ ਡਰ, ਕਿਉਂਕਿ ਉਹ ਮਾਂ ਕੋਲ ਸੀ। ਫਿਰ ਉਹ ਔਰਤ ਉੱਠਦੀ ਹੈ, ਇੱਕ ਸ਼ੈਤਾਨੀ ਹਾਸੀ ਹੱਸਦੀ ਹੈ ਤੇ ਆਸ-ਪਾਸ ਦੇਖਦੀ ਹੈ ਕਿ ਕੋਈ ਉਸ ਨੂੰ ਦੇਖ ਤਾਂ ਨਹੀਂ ਰਿਹਾ, ਤੇ ਫਿਰ ਸੁੱਤੀ ਪਈ ਆਪਦੀ ਬੇਟੀ ਨੂੰ ਚੁੱਕਦੀ ਹੈ ਤੇ ਝੀਲ ਦੇ ਅੰਦਰ ਸੁੱਟ ਦਿੰਦੀ ਆ। ਫਿਰ ਉੱਥੇ ਰੁਕਦੀ ਹੈ, ਸਭ ਦੇਖਦੀ ਹੈ। ਉਸ ਝੀਲ ਦੇ ਅੰਦਰੋਂ ਅਗਲੇ 2.5 ਮਿੰਟ ਤੱਕ ਬੁਲਬੁਲੇ ਉੱਠਦੇ ਨੇ ਤੇ ਫਿਰ ਇਹ ਬੰਦ ਹੋ ਗਏ ਤੇ ਫਿਰ ਉਹ ਔਰਤ ਉੱਥੋਂ ਨਿਕਲਦੀ ਆ ਤੇ ਘਰ ਆ ਜਾਂਦੀ ਆ ਤੇ ਫਿਰ ਇੱਕ ਸੁਹਾਗ ਰਚਦੀ ਹੈ ਬੇਟੀ ਨੂੰ ਭਾਲਣ ਦੇ ਲਈ। ਇਸੇ ਤੋਂ ਬਾਅਦ ਰਾਜਸਥਾਨ ਦਾ ਜ਼ਿਲ੍ਹਾ ਅਜਮੇਰ, ਇੱਥੋਂ ਦੇ ਥਾਣੇ ਕ੍ਰਿਸ਼ਨਗੰਜ ਚੋਂ 17 ਸਤੰਬਰ 2025 ਸਵੇਰ ਕਰੀਬ 11 ਵਜੇ ਦੇ ਆਸ-ਪਾਸ 1027 ਕਿਲੋਮੀਟਰ ਦੂਰ ਉੱਤਰ ਪ੍ਰਦੇਸ਼ ਦੇ ਬਨਾਰਸ ਦੇ ਵਿੱਚ ਇੱਕ ਕਾਲ ਜਾਂਦੀ ਹੈ। ਇਹ ਕਾਲ ਰਾਜੂ ਕਨੌਜੀਆ ਨਾਂ ਦੇ ਆਦਮੀ ਨੂੰ ਕੀਤਾ ਗਿਆ ਸੀ। ਉਸ ਨੂੰ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਅਨਾਰ ਸਾਗਰ ਝੀਲ ਚੋਂ ਇੱਕ ਲੜਕੀ ਦੀ ਲਾਸ਼ ਮਿਲੀ ਹੈ ਤੇ ਉਸ ਦੀ ਪਹਿਚਾਣ ਹੋਈ ਆ ਕਾਬਿਆ ਉਰਫ ਆਰੂ, ਉਮਰ 3 ਸਾਲ ਵਜੋਂ, ਤੇ ਸੋਨੂੰ ਇੱਥੇ ਆਉਣਾ ਪਊਗਾ। ਤੇ ਫਿਰ ਰਾਜੂ ਆਪਦੀ ਮਾਂ ਤੇ ਭੂਆ ਨੂੰ ਨਾਲ ਲੈ ਕੇ ਨਿਕਲਦਾ ਅਜਮੇਰ ਵੱਲ ਨੂੰ, ਤੇ ਜਿਸ ਬੱਸ ਦੇ ਵਿੱਚ ਅੱਜ ਉਹ ਬੈਠਾ ਹੋਇਆ ਸੀ, ਇਸੇ ਬੱਸ 'ਚ 4-5 ਸਾਲ ਪਹਿਲਾਂ ਉਸ ਨੂੰ ਅੰਜਲੀ ਉਰਫ ਪ੍ਰਿਆ ਸਿੰਘ ਨਾਂ ਦੀ ਔਰਤ ਮਿਲੀ ਸੀ ਤੇ ਰਾਜੂ ਨੂੰ ਉਸ ਨਾਲ ਪਿਆਰ ਵੀ ਹੋ ਗਿਆ ਤੇ ਫਿਰ ਦੋਨਾਂ ਨੇ ਵਿਆਹ ਕਰਵਾ ਲਿਆ ਸੀ ਤੇ 2022 ਦੇ ਵਿੱਚ ਇਹਨਾਂ ਕੋਲ ਇੱਕ ਬੇਟੀ ਵੀ ਪੈਦਾ ਹੋਈ, ਜਿਹਦਾ ਨਾਮ ਰੱਖਿਆ ਜਾਂਦਾ ਕਾਬਿਆ ਉਰਫ ਆਰੂ। ਇਸੇ ਦੌਰਾਨ ਰਾਜੂ ਦੀ ਜੌਬ ਬਨਾਰਸ ਦੇ ਵਿੱਚ ਲੱਗ ਗਈ ਤੇ ਉਹ ਆਪਦੀ ਪਤਨੀ ਨਾਲ ਬਨਾਰਸ ਦੇ ਵਿੱਚ ਰਹਿਣ ਲੱਗ ਗਿਆ। ਇਸੇ ਤੋਂ ਬਾਅਦ 2024 ਦਾ ਸਮਾਂ ਆਉਂਦਾ ਤੇ ਉਹਦੇ ਦੋਸਤਾਂ ਵੱਲੋਂ ਉਸਦੀ ਪਤਨੀ ਨੂੰ ਕਿਸੇ ਆਦਮੀ ਦੇ ਨਾਲ ਦੇਖਿਆ ਜਾਂਦਾ ਤੇ ਰਾਜੂ ਨੂੰ ਉਹਨਾਂ ਦੁਆਰਾ ਦੱਸ ਦਿੱਤਾ ਜਾਂਦਾ। ਰਾਜੂ ਨੇ ਪਤਾ ਕੀਤਾ ਤਾਂ ਪਤਾ ਲੱਗਾ ਕਿ ਉਸ ਲੜਕੇ ਦਾ ਨਾਮ ਆ ਅਲਕੇਸ਼ ਗੁਪਤਾ, ਜੋ ਕਿ ਮਕਾਨ ਮਾਲਕ ਦਾ ਹੀ ਬੇਟਾ, ਮਤਲਬ ਅਲਕੇਸ਼ ਤੇ ਪ੍ਰਿਆ ਰਿਲੇਸ਼ਨਸ਼ਿਪ ਦੇ ਵਿੱਚ। ਇਸੇ ਤੋਂ ਬਾਅਦ ਰਾਜੂ ਤੇ ਉਹਦੀ ਪਤਨੀ ਦੇ ਵਿਚਕਾਰ ਝਗੜੇ ਹੋਣੇ ਸ਼ੁਰੂ ਹੁੰਦੇ ਨੇ, ਪਰ ਉਹ ਮੰਨੀ ਨਹੀਂ ਕਿ ਮੇਰਾ ਅਲਕੇਸ਼ ਦੇ ਨਾਲ ਕੋਈ ਸੰਬੰਧ ਨਹੀਂ। ਤਾਂ ਇੱਕ ਦਿਨ ਰਾਜੂ ਘਰ ਆਉਂਦਾ ਤੇ ਕਹਿੰਦਾ ਕਿ ਮੈਂ ਥੱਕਿਆ ਹੋਇਆ, ਤੇ ਉਹ ਰੋਟੀ ਖਾ ਕੇ ਸੌਂ ਗਿਆ, ਪਰ ਉਹ ਸਿਰਫ ਐਕਟਿੰਗ ਕਰ ਰਿਹਾ ਸੀ। ਜਦੋਂ ਪਤਨੀ ਨੂੰ ਕਨਫਰਮ ਹੋ ਗਿਆ ਕਿ ਰਾਜੂ ਸੌਂ ਚੁੱਕਿਆ ਤਾਂ ਉਹ ਉੱਪਰ ਛੱਤ ਤੇ ਜਾਂਦੀ ਆ ਅਲਕੇਸ਼ ਦੇ ਕੋਲ ਤੇ ਮਗਰ ਹੀ ਰਾਜੂ ਵੀ ਜਾਂਦਾ ਤੇ ਉਹਨਾਂ ਨੂੰ ਰੰਗੇ ਹੱਥੀਂ ਫੜ ਲੈਂਦਾ। ਫਿਰ ਉਹ ਉਸ ਘਰ ਨੂੰ ਛੱਡ ਦਿੰਦਾ, ਪਰ ਉਸਦੀ ਪਤਨੀ ਸੁਧਰਦੀ ਨਹੀਂ ਤਾਂ ਉਹ ਚਾਰ ਵਾਰ ਪੁਲਿਸ ਦੇ ਕੋਲ ਵੀ ਜਾਂਦਾ, ਰਿਸ਼ਤੇਦਾਰਾਂ ਵੱਲੋਂ ਵੀ ਉਸਦੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾਲ ਹੀ ਉਸਦੇ ਪ੍ਰੇਮੀ ਨੂੰ, ਪਰ ਅੰਜਲੀ ਇਸ ਤੋਂ ਗੁੱਸੇ ਦੇ ਵਿੱਚ ਆਉਂਦੀ ਹੈ ਤੇ ਆਪਣੀ ਬੇਟੀ ਨੂੰ ਚੁੱਕਦੀ ਹੈ ਤੇ ਸਿੱਧਾ ਇਲਾਹਾਬਾਦ ਜਾ ਪਹੁੰਚਦੀ ਹੈ ਆਪਦੀ ਭੈਣ ਦੇ ਕੋਲ, ਤੇ ਫਿਰ ਉੱਥੋਂ ਅਜਮੇਰ ਪਹੁੰਚਦੀ ਹੈ ਤੇ ਉੱਥੇ ਉਸੇ ਹੋਟਲ ਦੇ ਵਿੱਚ ਜੌਬ ਕਰਨਾ ਸ਼ੁਰੂ ਕਰ ਦਿੰਦੀ ਹੈ ਜਿਸ 'ਚ ਅਖਿਲੇਸ਼ ਜੌਬ ਕਰ ਰਿਹਾ ਸੀ। ਤੇ ਹੁਣ ਦੋਵੇਂ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਵੀ ਸ਼ੁਰੂ ਕਰ ਦਿੰਦੇ ਨੇ। ਤੇ ਨਾਲ ਹੀ ਅੰਜਲੀ ਵੱਲੋਂ ਪੁਲਿਸ ਨੂੰ ਕਿਹਾ ਜਾਂਦਾ ਕਿ ਮੈਂ ਆਪਦੀ ਬੇਟੀ ਬਿਨਾਂ ਨਹੀਂ ਰਹਿ ਸਕਦੀ, ਤਾਂ ਪੁਲਿਸ ਵੱਲੋਂ ਬੇਟੀ ਨੂੰ ਅੰਜਲੀ ਨੂੰ ਸੌਂਪ ਦਿੱਤਾ ਜਾਂਦਾ। ਤਾਂ ਜਦੋਂ ਉਹ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ ਤਾਂ ਉਸ ਨੂੰ ਇਹ ਗੱਲਾਂ ਯਾਦ ਆਉਂਦੀਆਂ ਨੇ ਕਿ ਕਾਸ਼ ਪੁਲਿਸ ਵੱਲੋਂ ਉਸ ਦਿਨ ਬੇਟੀ ਮੈਨੂੰ ਸੌਂਪ ਦਿੱਤੀ ਜਾਂਦੀ। ਇਸੇ ਤੋਂ ਬਾਅਦ ਉਹ ਹਸਪੀਟਲ ਦੇ ਵਿੱਚ ਪਹੁੰਚਦਾ ਤੇ ਆਪਣੀ ਬੇਟੀ ਦੀ ਲਾਸ਼ ਦੇਖ ਰੋਣ ਲੱਗ ਜਾਂਦਾ, ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਪੁਲਿਸ ਨੂੰ ਇੱਕੋ ਹੀ ਗੱਲ ਬਾਰ-ਬਾਰ ਪੁੱਛੀ ਜਾਂਦੀ ਹੈ ਕਿ ਹੁਣ ਤੁਸੀਂ ਮੈਨੂੰ ਇਹ ਕਿਉਂ ਦੇ ਰਹੇ ਹੋ, ਮੈਂ ਇਸ ਦਾ ਕੀ ਕਰੂੰਗਾ। ਦਰਅਸਲ ਕੁਝ ਸਮੇਂ ਪਹਿਲਾਂ ਦੀ ਗੱਲ ਸੀ ਕਿ ਇਸ ਤੋਂ ਪਹਿਲਾਂ ਅੰਜਲੀ ਤੇ ਅਖਿਲੇਸ਼ ਉਸ ਨਹਿਰ ਤੇ ਪਰੇਸ਼ਾਨੀ ਦੇ ਵਿੱਚ ਘੁੰਮ ਰਹੇ ਸੀ, ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਇਸ ਅਜੀਬ ਵਰਤਾਵ ਨੂੰ ਨੋਟ ਕੀਤਾ ਤਾਂ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਇਸੇ ਨਾਲੇ ਦੇ ਕਰੀਬ ਘੁੰਮ ਰਹੀ ਸੀ ਤੇ ਉਹ ਹੁਣ ਗਾਇਬ ਹੋ ਚੁੱਕੀ ਆ। ਤਾਂ ਪੁਲਿਸ ਨੂੰ ਕੁਝ ਸ਼ੱਕ ਹੋਇਆ,
ਕਿਉਂਕਿ ਉਹਨਾਂ ਵੱਲੋਂ ਪੁਲਿਸ ਨੂੰ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਅਸੀਂ ਖੁਦ ਭਾਲ ਲਾਂਗੇ, ਤੁਸੀਂ ਜਾ ਸਕਦੇ ਹੋ। ਇਸ ਤੋਂ ਪੁਲਿਸ ਨੂੰ ਸ਼ੱਕ ਹੁੰਦਾ ਤੇ ਉਸ ਤੋਂ ਬਾਅਦ ਪੁਲਿਸ ਉਸ ਦੀ ਭਾਲ ਸ਼ੁਰੂ ਕਰ ਦਿੰਦੀ ਆ।
ਸਰਚ ਆਪਰੇਸ਼ਨ 'ਚ ਬੇਟੀ ਮਿਲ ਵੀ ਜਾਂਦੀ ਆ, ਪਰ ਜਦੋਂ ਮਾਂ ਤੋਂ ਪੁੱਛਿਆ ਗਿਆ ਤਾਂ ਉਹ ਹਰ ਵਾਰ ਬਿਆਨ ਚੇਂਜ ਕਰ ਰਹੀ ਸੀ। ਤੇ ਫਿਰ ਪੁਲਿਸ ਨੇ ਉਸੇ ਰਸਤੇ ਤੇ ਲੱਗੇ ਸੀਸੀਟੀਵੀ ਚੈੱਕ ਕੀਤੇ ਤਾਂ ਸਭ ਸਾਹਮਣੇ ਆ ਗਿਆ। ਫਿਰ ਪੁਲਿਸ ਨੇ ਜਦੋਂ ਅੰਜਲੀ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਸਭ ਪੁਲਿਸ ਨੂੰ ਦੱਸਤਾ
ਕਿ ਉਸੇ ਦੇ ਦੁਆਰਾ ਆਪਣੀ ਬੇਟੀ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਤੇ ਉਸ ਦਾ ਕਾਰਨ ਸੀ ਉਸ ਦਾ ਨਵਾਂ ਬੁਆਏਫ੍ਰੈਂਡ।
ਕਿ ਦਰਅਸਲ ਅਖਿਲੇਸ਼ ਉਸ ਨੂੰ ਹਮੇਸ਼ਾ ਤਾਨੇ ਮਾਰਦਾ ਸੀ ਕਿ ਇਹ ਬੇਟੀ ਕਿਸੇ ਦੀ ਹੋਰ ਆ, ਇਹ ਖੂਨ ਕਿਸੇ ਦਾ ਹੋਰ ਆ, ਮੇਰਾ ਨਹੀਂ। ਤੇ ਹਮੇਸ਼ਾ ਉਹਨਾਂ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਕਰਦਾ ਸੀ। ਤੇ ਫਿਰ ਆਖਰਕਾਰ ਅੰਜਲੀ ਨੇ ਡਿਸਾਈਡ ਕਰ ਲਿਆ ਕਿ ਉਹ ਆਪਣੀ ਬੇਟੀ ਨੂੰ ਵੀ ਰਾਸਤੇ ਦੇ ਵਿੱਚੋਂ ਹਟਾ ਦੂਗੀ, ਤੇ ਉਸਨੇ ਬੇਟੀ ਨੂੰ ਹੀ ਝੀਲ ਦੇ ਵਿੱਚ ਸੁੱਟਤਾ। ਇਸ ਪੂਰੀ ਘਟਨਾ ਤੋਂ ਬਾਅਦ ਕੁਝ ਦਿਨ ਬਾਅਦ ਰਾਜੂ ਦੇ ਕੋਲ ਅੰਜਲੀ ਦਾ ਫੋਨ ਆਉਂਦਾ ਤੇ ਕਹਿੰਦੀ ਹੈ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਹੁਣ ਜੇਲ੍ਹ ਜਾ ਰਹੀ ਹਾਂ, ਪਲੀਜ਼ ਮੈਨੂੰ ਛੁਡਵਾ ਲੈ। ਤਾਂ ਰਾਜੂ ਵੱਲੋਂ ਕਿਹਾ ਜਾਂਦਾ ਕਿ ਤੂੰ ਗਲਤੀ ਨਹੀਂ, ਪਾਪ ਕੀਤਾ ਤੇ ਉਹ ਵੀ ਬਹੁਤ ਵੱਡਾ। ਤੇ ਉਸ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਜੇਕਰ ਤੂੰ ਬੇਟੀ ਨਾਲ ਅਜਿਹਾ ਹੀ ਕਰਨਾ ਸੀ ਤਾਂ ਤੂੰ ਬੇਟੀ ਮੈਨੂੰ ਹੀ ਦੇ ਦਿੰਦੀ। ਤੇ ਇਸ ਤੋਂ ਪਹਿਲਾਂ ਦੀਆਂ ਗੱਲਾਂ ਤੋਂ ਇਹ ਵੀ ਕਨਫਰਮ ਹੁੰਦਾ ਕਿ ਅੰਜਲੀ ਦਾ ਸਾਥ ਉਸਦੇ ਪ੍ਰੇਮੀ ਵੱਲੋਂ ਵੀ ਹੁਣ ਛੱਡ ਦਿੱਤਾ ਗਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।